ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਦੂਜਾ, ਕੀ ਸਾਡੇ ਆਲੇ ਦੁਆਲੇ ਦੇ ਪਦਾਰਥ ਸ਼ੁੱਧ ਹਨ? ਸੋ ਇਸ ਅਧਿਆਇ ਦੀ ਸੋਚੋ ਅਤੇ ਉੱਤਰ ਦਿਓ ਦੀ ਲੜੀ ਨੂੰ ਅੱਗੇ ਤੋਰਦੇ ਹੋਏ ਅਗਲੇ ਪੰਜ ਸਵਾਲ ਅਸੀਂ ਇਸ ਵੀਡੀਓ 'ਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਅਤੇ ਸਮਝੋ। ਉੱਤਰਾਂ ਨੂੰ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਉੱਤਰਾਂ ਨੂੰ ਬਿਨਾਂ ਦੇਖੇ ਆਪਣੇ ਆਪ ਲਿਖਣ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਸ਼ੁਰੂ ਕਰੀਏ। ਪਿਆਰੇ ਵਿਦਿਆਰਥੀਓ, ਤੁਹਾਡੀਆਂ ਅੰਗਰੇਜ਼ੀ ਦੀਆਂ ਅਤੇ ਗਣਿਤ ਦੀਆਂ ਲੋੜਾਂ ਵੀ ਇਸੀ ਚੈਨਲ ਤੋਂ ਪੂਰੀਆਂ ਹੋ ਜਾਣਗੀਆਂ। ਤੁਸੀਂ ਚੈਨਲ ਤੇ ਜਾ ਕੇ ਚੈਨਲ ਨੂੰ ਖੋਲ੍ਹੋ, ਫਿਰ ਪਲੇਲਿਸਟ ਤੇ ਟੈਪ ਕਰੋ, ਸੂਚੀ ਨੂੰ ਸਕਰੋਲ ਕਰੋ ਤੇ ਤੁਹਾਨੂੰ ਉੱਥੇ ਮਿਲਣਗੀਆਂ ninth English M C B, ninth English literature, ninth grammar ਤੇ ਗਣਿਤ ਵਿੱਚ ਮਿਲਣਗੀਆਂ ਨਾਈਨਥ ਮੈਥ ਨੋਟਸ, ਨਵੀਂ ਨੌਵੀਂ ਗਣਿਤ, ਗਣਿਤ ਦੇ ਸਿਧਾਂਤ, ਮੈਥ ਸ਼ਾਰਟਕਟਸ ਐਂਡ ਟ੍ਰਿਕਸ ਤੇ ਤੁਹਾਡੀ ਜਨਰਲ ਨੌਲੇਜ ਨੂੰ ਇੰਪਰੂਵ ਕਰਨ ਲਈ ਪਲੇਲਿਸਟ ਹੈਗੀ ਹੈ ਐਬਰੀਵੇਸ਼ਨਸ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਪਈ ਵੀਡੀਓਜ਼ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚੇ ਹੁਣ ਇਹ ਵਾਲੇ ਸਵਾਲ। ਸੋ ਛੱਬੀਵਾਂ ਸਵਾਲ ਹੈ, ਰਸਾਇਣਿਕ ਪਰਿਵਰਤਨ ਕੀ ਹੈ? ਭੌਤਿਕ ਪਰਿਵਰਤਨ ਤੇ ਉਹਦੇ ਗੁਣ ਅਸੀਂ ਪਿਛਲੇ ਵੀਡੀਓ 'ਚ ਕਰ ਚੁੱਕੇ ਹਾਂ। ਹੁਣ ਰਸਾਇਣਿਕ ਪਰਿਵਰਤਨ, ਉਹ ਪਰਿਵਰਤਨ ਜਿਸ ਵਿੱਚ ਪਦਾਰਥ ਦੇ ਰਸਾਇਣਿਕ ਗੁਣਾਂ ਵਿੱਚ ਬਦਲਾਅ ਆਉਂਦਾ ਹੈ। ਭੌਤਿਕ ਪਰਿਵਰਤਨ ਵਿੱਚ ਰਸਾਇਣਿਕ ਗੁਣਾਂ ਵਿੱਚ ਕੋਈ ਬਦਲਾਅ ਨਹੀਂ ਆਉਂਦਾ, ਠੀਕ ਹੈ। ਸੋ ਰਸਾਇਣਿਕ ਪਰਿਵਰਤਨ ਵਿੱਚ ਰਸਾਇਣਿਕ ਗੁਣਾਂ ਵਿੱਚ ਬਦਲਾਅ ਆਉਂਦਾ ਹੈ ਅਤੇ ਇੱਕ ਜਾਂ ਇੱਕ ਤੋਂ ਵੱਧ ਨਵੇਂ ਪਦਾਰਥ ਬਣਦੇ ਹਨ। ਭੌਤਿਕ ਪਰਿਵਰਤਨ ਵਿੱਚ ਨਵਾਂ ਪਦਾਰਥ ਕੋਈ ਨਹੀਂ ਬਣਦਾ। ਇੱਥੇ ਇੱਕ ਜਾਂ ਇੱਕ ਤੋਂ ਵੱਧ ਨਵੇਂ ਪਦਾਰਥ ਬਣਦੇ ਹਨ, ਰਸਾਇਣਿਕ ਪਰਿਵਰਤਨ ਅਖਵਾਉਂਦਾ ਹੈ। ਆਮ ਤੌਰ ਤੇ ਰਸਾਇਣਿਕ ਪਰਿਵਰਤਨ ਅਪਰਤਵੇਂ ਹੁੰਦੇ ਹਨ। ਜਿਹੜੇ ਭੌਤਿਕ ਨੇ ਉਹ ਪਰਤਵੇਂ ਵੀ ਤੇ ਅਪਰਤਵੇਂ ਵੀ, ਪਰ ਰਹਿੰਦੇ ਉਹ ਭੌਤਿਕ ਹੀ ਨੇ। ਇਹ ਆਮ ਤੌਰ ਤੇ ਅਪਰਤਵੇਂ ਹੁੰਦੇ ਹਨ। ਜੇ ਰਸਾਇਣਿਕ ਪਰਿਵਰਤਨ ਪਰਤਵੇਂ ਵੀ ਹੁੰਦੇ ਹਨ, ਜਿਹੜੇ ਜੋ ਹੁੰਦੇ ਹਨ, ਉਹਨਾਂ ਕਿਰਿਆਵਾਂ ਨੂੰ ਸਰਲ ਭੌਤਿਕ ਪ੍ਰਕਿਰਿਆਵਾਂ ਰਾਹੀਂ ਉਲਟਿਆ ਨਹੀਂ ਜਾ ਸਕਦਾ। ਉਹ ਫਿਰ ਉਹਨਾਂ ਨੂੰ ਉਲਟਾਉਣ ਦਾ ਕੰਮ ਜਿਹੜਾ ਹੈ ਉਹ ਭੌਤਿਕ ਕਿਰਿਆਵਾਂ ਰਾਹੀਂ ਨਹੀਂ ਹੁੰਦਾ, ਉਹ ਰਸਾਇਣਿਕ ਪ੍ਰਕਿਰਿਆਵਾਂ ਰਾਹੀਂ ਹੁੰਦਾ। ਉਹ ਗੁੰਝਲਦਾਰ ਹੁੰਦਾ, ਉਹ ਇੰਨਾ ਸੌਖਾ ਨਹੀਂ ਹੁੰਦਾ। ਹੁਣ ਥੋੜ੍ਹੀ ਮਿਸਾਲਾਂ ਲੈ ਲਈਏ। ਬਾਲਣ ਦਾ ਬਲ ਸੜਨਾ, ਚਾਹੇ ਲੱਕੜ ਹੋਵੇ, ਚਾਹੇ ਕੋਲਾ ਹੋਵੇ, ਚਾਹੇ ਕੋਈ ਗੈਸ ਹੋਵੇ, ਚਾਹੇ ਕੋਈ ਆਪਣਾ ਕਾਗਜ਼ ਹੋਣ, ਇਹਨਾਂ ਦਾ ਸੜਨਾ ਇਹ ਸਾਰਾ ਰਸਾਇਣਿਕ ਪ੍ਰਕਿਰਿਆ ਹੈ। ਮਤਲਬ ਕਿ ਰਸਾਇਣਿਕ ਪਰਿਵਰਤਨ ਹੈ, ਮੁੜ ਕੇ ਉਹ ਕਾਗਜ਼ ਲੱਕੜ ਸੜਨ ਤੋਂ ਬਾਅਦ ਤੁਹਾਨੂੰ ਵਾਪਸ ਪ੍ਰਾਪਤ ਨਹੀਂ ਹੋ ਸਕਦੀ। ਦੁੱਧ ਦਾ ਦਹੀਂ ਬਣਨਾ, ਇਹ ਵੀ ਰਸਾਇਣਿਕ ਪਰਿਵਰਤਨ ਹੈ। ਦਹੀਂ ਤੋਂ ਦੁੱਧ ਨਹੀਂ ਬਣਾ ਸਕਦੇ, ਹੈ ਨਾ, ਨਵਾਂ ਪਦਾਰਥ ਬਣ ਗਿਆ। ਦੁੱਧ ਸੀ ਪਹਿਲੇ, ਹੁਣ ਦਹੀਂ ਬਣ ਗਿਆ। ਲੋਹੇ ਨੂੰ ਜੰਗ ਲੱਗਣਾ, ਇਹ ਵੀ ਨਵਾਂ ਪਦਾਰਥ ਬਣ ਗਿਆ, ਕਿਉਂਕਿ ਜੰਗ ਜਿਹੜਾ ਹੈ ਉਹ ਇੱਕ ਨਵਾਂ ਯੌਗਿਕ ਹੈਗਾ, ਫੈਰਿਕ ਆਕਸਾਈਡ ਹੈਗਾ, ਆਇਰਨ ਆਕਸਾਈਡ ਹੈਗਾ। ਫਲਾਂ ਦਾ ਪੱਕਣਾ, ਸਰੀਰ ਵਿੱਚ ਭੋਜਨ ਦਾ ਹਜ਼ਮ ਹੋਣਾ ਆਦਿ ਰਸਾਇਣਿਕ ਪਰਿਵਰਤਨ ਹਨ। ਫਿਰ ਦਵਾਈਆਂ, ਸਾਬਣ, ਪਲਾਸਟਿਕ ਆਦਿ ਅਨੇਕਾਂ ਪਦਾਰਥ ਰਸਾਇਣਿਕ ਪਰਿਵਰਤਨਾਂ ਦੀ ਹੀ ਉਪਜ ਹਨ। ਆਲੇ ਦੁਆਲੇ ਅਸੀਂ ਸ਼ੈਂਪੂ ਦੇਖਦੇ ਹਾਂ, ਕਰੀਮਾਂ ਦੇਖਦੇ ਹਾਂ, ਫਿਰ ਆਪਣੇ ਫਰਟੀਲਾਈਜ਼ਰ ਜਿਹੜੇ ਵਾਲੇ ਜਿਹੜੇ ਕੈਮੀਕਲ ਰਸਾਇਣਿਕ ਢੇਰ ਹੈਗੇ ਨੇ, ਉਹ ਸਾਰੇ ਬੱਚੇ ਰਸਾਇਣਿਕ ਪ੍ਰਕਿਰਿਆਵਾਂ, ਰਸਾਇਣਿਕ ਪਰਿਵਰਤਨ ਦਾ ਹੀ ਨਤੀਜਾ ਹਨ। ਠੀਕ ਹੈ। ਫਿਰ ਅਗਲਾ, ਰਸਾਇਣਿਕ ਪਰਿਵਰਤਨ ਦੇ ਗੁਣ ਲਿਖੋ। ਇਹਦੀਆਂ ਖਾਸ ਖੂਬੀਆਂ ਕਿਹੜੀਆਂ ਗੱਲ ਨੇ? ਰਸਾਇਣਿਕ ਪਰਿਵਰਤਨ ਦੇ ਗੁਣ ਇਸ ਤਰ੍ਹਾਂ ਹਨ। ਰਸਾਇਣਿਕ ਪਰਿਵਰਤਨ ਵਿੱਚ ਇੱਕ ਜਾਂ ਇੱਕ ਤੋਂ ਵੱਧ ਨਵੇਂ ਪਦਾਰਥ ਬਣਦੇ ਹਨ। ਨਵੇਂ ਪਦਾਰਥਾਂ ਦੇ ਬਣਨ ਤੋਂ ਇਲਾਵਾ ਰਸਾਇਣਿਕ ਪਰਿਵਰਤਨਾਂ 'ਚ ਹੇਠ ਲਿਖੀਆਂ ਘਟਨਾਵਾਂ ਹੋ ਸਕਦੀਆਂ ਹਨ। ਨਾਲ ਦੇ ਨਾਲ ਇਹ ਗੱਲਾਂ ਵੀ ਵਾਪਰ ਸਕਦੀਆਂ ਨੇ, ਇੱਕ, ਦੋ ਜਾਂ ਸਾਰੀਆਂ, ਜਾਂ ਹੋ ਸਕਦਾ ਕੋਈ ਵੀ ਨਾ ਵਾਪਰੇ। ਠੀਕ ਹੈ ਨਾ? ਸੋ ਆਵਾਜ਼ ਦਾ ਪੈਦਾ ਹੋਣਾ, ਰੰਗ ਵਿੱਚ ਬਦਲਾਅ ਹੋਣਾ, ਜਿੱਦਾਂ ਅਸੀਂ ਬੱਚਿਓ ਜਿਹੜਾ ਆਪਣਾ ਬੇਸ ਹੁੰਦਾ ਹੈ, ਖਾਰ ਹੁੰਦਾ ਹੈ, ਉਹਦੇ ਵਿੱਚ ਜਦੋਂ ਅਸੀਂ ਤੇਜ਼ਾਬ ਪਾਉਂਦੇ ਹਾਂ ਤੇ ਉਹ ਕੀ ਹੁੰਦਾ? ਲਾਲ ਹੋ ਜਾਂਦਾ, ਠੀਕ ਹੈ ਨਾ? ਐਸਿਡ ਜਿਹੜੇ ਨੇ ਉਹ ਬੇਸ ਨੂੰ ਬਲੂ ਕਰ ਦਿੰਦੇ, ਲਾਲ ਕਰ ਦਿੰਦੇ ਨੇ, ਠੀਕ ਹੈ ਨਾ? ਸੋ ਇਸ ਤਰ੍ਹਾਂ ਜਿਹੜੀ ਚੀਜ਼ਾਂ ਹੈਗੀਆਂ, ਰੰਗ ਬਦਲ ਜਾਂਦਾ, ਠੀਕ ਹੈ। ਜਾਂ ਫਿਰ ਆਪਣਾ ਇਹ ਜਿੱਦਾਂ ਅਸੀਂ ਦੇਖੀਏ ਆਵਾਜ਼ ਦਾ ਪੈਦਾ ਹੋਣਾ, ਜਦੋਂ ਅਸੀਂ ਪਟਾਕਾ ਚੱਲਦਾ, ਉਹ 'ਚ ਆਵਾਜ਼ ਵੀ ਆਉਂਦੀ ਹੈ, ਗੈਸ ਵੀ ਬਣਦੀ ਹੈ, ਚਾਨਣਾ ਵੀ ਨਿਕਲਦਾ। ਤੇ ਇਹ ਸਾਰੀ ਚੀਜ਼ਾਂ ਇਹ ਇਹ ਕੀ ਹੈਗਾ? ਪਟਾਕੇ ਦਾ ਬਣਨਾ, ਹਵਾਈ ਦਾ ਚੱਲਣਾ, ਫੁੱਲਝੜੀ ਦਾ ਚੱਲਣਾ, ਇਹ ਵੀ ਇੱਕ ਰਸਾਇਣਿਕ ਕਿਰਿਆ ਹੈ। ਸੋ ਆਵਾਜ਼ ਦਾ ਪੈਦਾ ਹੋਣਾ, ਐਕਸਪਲੋਜਨ ਹੋ ਸਕਦਾ ਹੈ, ਪਟਾਕਾ ਆਵਾਜ਼ ਆ ਸਕਦੀ ਹੈ, ਰੰਗ ਵਿੱਚ ਬਦਲਾਅ ਆਉਣਾ, ਕਿਸੇ ਗੈਸ ਦਾ ਬਣਨਾ। ਜਿੱਦਾਂ ਲੋਹਾ ਹੈ, ਪਹਿਲੇ ਸਲੇਟੀ ਰੰਗ ਹੁੰਦਾ, ਜਦੋਂ ਜੰਗ ਲੱਗ ਜਾਂਦਾ ਤੇ ਉਹਦਾ ਗੂੜਾ ਭੂਰਾ ਰੰਗ ਹੋ ਜਾਂਦਾ। ਗੰਧ ਵਿੱਚ ਬਦਲਾਅ, ਜਿਹੜੀ ਆਪਣਾ ਜਿਹੜੇ ਪਟਾਕੇ ਚੱਲਦੇ ਨੇ ਗੈਸ ਦੀ ਵਾਸ਼ਨਾ ਆਉਂਦੀ ਹੈ, ਜਾਂ ਨਵੀਂ ਗੰਧ ਦਾ ਬਣਨਾ, ਜਾਂ ਗੰਧ ਬਦਲ ਸਕਦੀ ਹੈ ਜਾਂ ਨਵੀਂ ਗੰਧ ਪੈਦਾ ਹੋ ਸਕਦੀ ਹੈ। ਤਾਪ, ਤਾਪਮਾਨ ਵੱਧ ਸਕਦਾ ਹੈ। ਪ੍ਰਕਾਸ਼ ਜਾਂ ਕਿਸੇ ਕਿਸਮ ਦੀਆਂ ਵਿਕਰਨਾਂ, ਮਸਲਨ ਪੈਰਾ ਬੈਂਗਣੀ। ਪੈਰਾ ਬੈਂਗਣੀ ਕਿਹੜੀ ਹੁੰਦੀ ਹੈ? ਅਲਟਰਾ ਵਾਇਲਟ ਰੇਸ। ਵਿਕਰਨਾਂ ਦਾ ਪੈਦਾ ਹੋਣਾ ਜਾਂ ਸੋਖਿਆ ਜਾਣਾ, ਹੋ ਸਕਦਾ ਉਹ ਜਜ਼ਬ ਹੋ ਜਾਣ ਜਾਂ ਹੋ ਸਕਦਾ ਪੈਦਾ ਹੋਣ। ਠੀਕ ਹੈ। ਇਹ ਸਾਰੇ ਬੱਚਿਓ ਚੀਜ਼ਾਂ ਜਿਹੜੀਆਂ ਨੇ ਰਸਾਇਣਿਕ ਪਰਿਵਰਤਨ ਦੇ ਨਾਲ ਜੁੜੀਆਂ, ਇਹ ਸਾਰੀਆਂ ਗੱਲਾਂ ਜਿਹੜਾ ਭੌਤਿਕ ਪਰਿਵਰਤਨ ਹੈ ਉਹ 'ਚ ਨਹੀਂ ਹੁੰਦੀਆਂ। ਅਠਾਈ, ਸ਼ੁੱਧ ਪਦਾਰਥ ਪਦਾਰਥਾਂ ਦੀਆਂ ਕਿਹੜੀਆਂ ਕਿਸਮਾਂ ਹਨ? ਸੋ ਸ਼ੁੱਧ ਪਦਾਰਥ ਅਸੀਂ ਸ਼ੁਰੂ 'ਚ ਪੜ੍ਹਿਆ ਵੀ ਸ਼ੁੱਧ ਪਦਾਰਥ ਕਿਹੜਾ ਹੁੰਦਾ ਨਾ, ਜਿਹੜਾ ਇਕਾਈ ਤੱਤਾਂ ਤੋਂ ਬਣਿਆ ਹੁੰਦਾ, ਇੱਕ ਕਿਸਮ ਦੇ ਇੱਕ ਕਿਸਮ ਦੇ ਤੱਤਾਂ ਤੋਂ ਨਹੀਂ, ਮਾਫ ਕਰਨਾ, ਇੱਕ ਕਿਸਮ ਦੇ ਕਣਾਂ ਤੋਂ ਬਣਿਆ ਹੁੰਦਾ ਹੈ। ਸੋ ਸ਼ੁੱਧ ਪਦਾਰਥਾਂ ਦੀਆਂ ਉਹਨਾਂ ਦੀ ਰਸਾਇਣਿਕ ਬਣਤਰ ਮੁਤਾਬਕ ਦੋ ਕਿਸਮਾਂ ਹਨ। ਪਹਿਲੀ ਹੈਗੀ ਤੱਤ, ਜਿਹਨੂੰ ਅਸੀਂ ਕਹਿੰਦੇ ਅੰਗਰੇਜ਼ੀ 'ਚ Element, ਦੂਜੀ ਹੈਗੀ ਯੌਗਿਕ, ਜਿਹਨੂੰ ਅੰਗਰੇਜ਼ੀ ਕਹਿੰਦੇ ਕੰਪਾਊਂਡ। ਠੀਕ ਹੈ। ਇਹ ਦੋਨੋਂ ਹੀ ਪਿਓਰ ਸ਼ੁੱਧ ਪਦਾਰਥ ਹਨ। ਸੋ ਸ਼ੁੱਧ ਪਦਾਰਥ ਦੀਆਂ ਵਿਗਿਆਨਿਕ ਤੌਰ ਤੇ ਦੋ ਕਿਸਮਾਂ ਹਨ। ਆਮ ਬੋਲੀ 'ਚ ਅਸੀਂ ਜਿਹੜੇ ਕਹਿ ਦਿੰਦੇ ਹਾਂ ਵੀ ਦੁੱਧ ਸ਼ੁੱਧ ਹੈਗਾ, ਪਰ ਵਿਗਿਆਨ ਦੀ ਨਜ਼ਰ ਵਿੱਚ ਦੁੱਧ ਸ਼ੁੱਧ ਨਹੀਂ ਹੈਗਾ, ਇਹ 'ਚ ਬਹੁਤ ਸਾਰੇ ਤੱਤ ਹੈਗੇ ਨੇ, ਇਹ ਮਿਸ਼ਰਣ ਹੈਗਾ, ਕੋਲਾਈਡ ਹੈਗਾ। ਠੀਕ ਹੈ ਨਾ?
ਸੋ ਅਸੀਂ ਕਹਿਣਾ, ਜਿਹੜਾ ਅਸੀਂ ਕਹਿੰਦੇ ਦੁੱਧ ਸ਼ੁੱਧ ਹੈਗਾ, ਤੇ ਉਹਨਾਂ ਦੀ ਇਹਦੇ ਵਿੱਚ ਕੋਈ ਮਿਲਾਵਟ ਨਹੀਂ ਹੋਈ ਹੋਈ। ਸੋ ਵਿਗਿਆਨ ਦੀ ਜਿਹੜੀ ਸ਼ਬਦਾਵਲੀ ਹੁੰਦੀ ਹੈ, ਵਿਗਿਆਨ ਦੇ ਜਿਹੜੇ ਅਰਥ ਹੁੰਦੇ ਨੇ ਥੋੜ੍ਹੇ ਜਿਹੇ ਵੱਖਰੇ ਹੁੰਦੇ ਹਨ। ਹੁਣ ਉਨੱਤੀਵਾਂ ਆ ਗਿਆ ਤੱਤ, Element ਤੋਂ ਤੁਸੀਂ ਕੀ ਸਮਝਦੇ ਹੋ? ਠੀਕ ਹੈ। ਸੋ ਤੱਤ ਪਦਾਰਥ ਦਾ ਉਹ ਮੂਲ ਰੂਪ ਹੈ। ਮੂਲ ਰੂਪ ਮਤਲਬ ਕਿ ਕਹਿ ਲਓ ਬੇਸਿਕ ਯੂਨਿਟ, ਮੁੱਢਲੀ ਇਕਾਈ ਜਿਹੜੀ ਹੈਗੀ ਹੈ। ਜਿਹਦੇ ਸਾਡਾ ਸਰੀਰ ਸੈੱਲਾਂ ਤੋਂ ਬਣਿਆ ਹੈ, ਇਹ ਸਾਰਾ ਬ੍ਰਹਿਮੰਡ ਵੀ ਤੱਤਾਂ ਤੋਂ ਬਣਿਆ, ਠੀਕ ਹੈ ਨਾ। ਤੱਤ ਪਦਾਰਥ ਦਾ ਉਹ ਮੂਲ ਰੂਪ ਹੈ ਜਿਸ ਨੂੰ ਰਸਾਇਣਿਕ ਪ੍ਰਕਿਰਿਆਵਾਂ ਨਾਲ ਹੋਰ ਸਰਲ ਪਦਾਰਥਾਂ ਵਿੱਚ ਵੰਡਿਆ ਨਹੀਂ ਜਾ ਸਕਦਾ। ਮਤਲਬ ਸੋਨੇ ਨੂੰ ਤੋੜ ਕੇ ਅਸੀਂ ਕੁਝ ਹੋਰ ਨਹੀਂ ਬਣਾ ਸਕਦੇ, ਚਾਂਦੀ ਨੂੰ ਵੀ ਨਹੀਂ, ਆਕਸੀਜਨ ਨੂੰ ਵੀ ਨਹੀਂ। ਆਕਸੀਜਨ ਨੂੰ ਨਿੱਕੇ ਤੋਂ ਨਿੱਕਾ ਕਰੋਗੇ, ਉਹਦਾ ਜਿਹੜਾ ਜਿਹੜਾ ਪਰਮਾਣੂ ਹੋਏਗਾ ਉਹ ਆਕਸੀਜਨ ਦਾ ਹੀ ਰਹੇਗਾ, ਠੀਕ ਹੈ ਨਾ। ਉਹਦਾ ਜਿਹੜਾ ਐਟਮ ਹੈਗਾ, ਵੰਡਿਆ ਨਹੀਂ ਜਾ ਸਕਦਾ ਇਹਨੂੰ। ਆਮ ਤੌਰ ਤੇ ਤੱਤ ਨੂੰ ਧਾਤ, ਅਧਾਤ, ਧਾਤ ਮਾਨੇ ਮੈਟਲ, ਅਧਾਤ ਮਾਨੇ ਨਾਨ ਮੈਟਲ, ਉਪਧਾਤ ਮਾਨੇ ਮੈਟਲੋਇਡਸ, ਅੱਗੇ ਪੜਾਂਗੇ ਅਸੀਂ ਅਗਲੇ ਵੀਡੀਓ ਵਿੱਚ, ਵਿੱਚ ਵਰਗੀਕ੍ਰਿਤ ਕੀਤਾ ਜਾਂਦਾ ਹੈ। ਸੋ ਤੱਤਾਂ ਦੀ ਵੰਡ ਇੱਦਾਂ ਕੀਤੀ ਜਾਂਦੀ, ਧਾਤ ਹੁੰਦੀਆਂ ਨੇ, ਅਧਾਤ ਹੁੰਦੀਆਂ ਨੇ ਤੇ ਉਪਧਾਤ ਹੁੰਦੀਆਂ ਨੇ। ਗਿਆਤ ਤੱਤਾਂ ਦੀ ਗਿਣਤੀ ਸੌ ਤੋਂ ਵੱਧ ਹੈ, ਜਿੰਨੇ ਸਾਨੂੰ ਇਸ ਵੇਲੇ ਪਤਾ ਨੇ ਸੌ ਤੋਂ ਵੱਧ ਗਿਣਤੀ ਹੈਗੀ ਹੈ, ਜਿਨ੍ਹਾਂ ਚੋਂ ਬਿਆਨਵੇਂ ਕੁਦਰਤੀ, ਕੁਦਰਤ ਵਿੱਚ ਹੁੰਦੇ ਨੇ ਤੇ ਬਾਕੀ ਲੈਬ ਨਿਰਮਿਤ ਹਨ, ਆਰਟੀਫਿਸ਼ੀਅਲ ਨੇ, ਬਣਾਉਟੀ ਨੇ, ਲੈਬਾਂ ਦੇ ਵਿੱਚ ਬਣਾਏ ਗਏ ਨੇ। ਸੋਨਾ ਜਿਹਦਾ ਫਾਰਮੂਲਾ ਹੈਗਾ ਏ ਜੀ, ਮਤਲਬ ਫਾਰਮੂਲਾ ਕੀ ਸਿੰਬਲ ਏ ਜੀ, ਚਾਂਦੀ ਏ ਯੂ, ਲੋਹਾ ਐਫ ਈ, ਤਾਂਬਾ C U, oxygen O, argon A R, sodium N A ਆਦਿ ਤੱਤ ਹਨ। ਇਹ ਬੱਚੇ ਸਾਰੇ ਤੱਤ ਨੇ, ਇਹ ਸਾਰਿਆਂ ਦੇ ਸੰਕੇਤ ਹਾਈਡਰੋਜਨ ਦਾ ਐਚ ਹੈਗਾ, ਨਿਓਨ ਦਾ ਐਨ ਈ ਹੈਗਾ, ਹੈ ਨਾ, ਬਰੋਮ ਬਰੋਮੀਨ ਦਾ ਬੀ ਆਰ ਹੈਗਾ, ਆਇਓਡੀਨ ਦਾ ਆਈ ਹੈਗਾ। ਇਹ ਸਾਰੇ ਕੀ ਹੈਗੇ ਨੇ? ਇਹਨਾਂ ਦੇ ਸਿੰਬਲ ਹੈਗੇ ਨੇ, ਸਾਰੇ ਹੀ ਤੱਤ ਨੇ। ਵਧੇਰੇ ਤੱਤ ਠੋਸ ਹਨ, ਮਤਲਬ ਬਹੁ ਗਿਣਤੀ ਤੱਤਾਂ ਦੀ ਜਿਹੜੀ ਠੋਸ ਰੂਪ ਹੈਗੀ ਹੈ। ਥੋੜ੍ਹੇ ਜਿਹੇ ਗੈਸਾਂ ਵਾਲੇ ਨੇ। ਬਰੋਮੀਨ ਦੋ ਹੀ ਤਰਲ ਦਰਵ ਹੈਗੇ ਨੇ, ਇੱਕ ਬਰੋਮੀਨ ਦਰਵ ਦੇ ਰੂਪ 'ਚ ਹੈਗਾ ਤੇ ਇੱਕ ਮੈਟਲ ਜਿਹੜਾ ਮਰਕਰੀ ਹੈਗਾ, ਪਾਰਾ ਜਿਹਨੂੰ ਕਹਿੰਦੇ ਆ, ਉਹ ਵੀ ਦਰਵ ਦੇ ਰੂਪ ਵਿੱਚ ਹੈ, ਠੀਕ ਹੈ। ਓਕੇ, ਇਹ ਸਵਾਲ ਨੰਬਰ ਤੀਹਵਾਂ, ਖਿੱਚਣ ਯੋਗਤਾ ਜਿਹਨੂੰ ਅੰਗਰੇਜ਼ੀ 'ਚ ਕਹਿੰਦੇ Ductility ਅਤੇ ਕੁਟੀਣਯੋਗਤਾ ਜਿਹਨੂੰ ਅੰਗਰੇਜ਼ੀ 'ਚ ਕਹਿੰਦੇ Malleability ਬਾਰੇ ਲਿਖੋ। ਬੱਚਿਓ, ਇਹ ਜਿਹੜੀਆਂ ਸ਼ਬਦਾਵਲੀ ਹੈ, ਇਹਨਾਂ ਦੀ ਪਰਿਭਾਸ਼ਾ ਤੁਹਾਨੂੰ ਪਤਾ ਹੋਣੀ ਚਾਹੀਦੀ ਹੈ, ਬਹੁਤ ਸੌਖੀ ਹੁੰਦੀ ਹੈ, ਕੋਈ ਵੱਡੀ ਗੱਲ ਨਹੀਂ ਹੈਗੀ। ਖਿੱਚਣ ਯੋਗ ਮੀਨਸ ਉਹ ਪਦਾਰਥ ਜਿਹਨੂੰ ਖਿੱਚ ਕੇ ਖਿੱਚ ਕੇ ਪਤਲੀ ਤਾਰ ਦਾ ਰੂਪ ਦਿੱਤਾ ਜਾ ਸਕੇ, ਉਹ ਪਦਾਰਥ ਹੋ ਜਾਏਗਾ ਖਿੱਚਣ ਯੋਗ। ਤੇ ਜਿਹਨੂੰ ਕੁੱਟ-ਕੁੱਟ ਕੇ ਚੱਦਰਾਂ ਦਾ ਰੂਪ ਦਿੱਤਾ ਜਾ ਸਕੇ, ਉਹਨੂੰ ਕਹਿ ਦਿੰਦੇ ਆ ਕੁੱਟਣ ਯੋਗ। ਜਿੱਦਾਂ ਤੁਸੀਂ ਚਾਂਦੀ ਦੇ ਵਰਕ ਦੇਖਦੇ ਆ, ਸੋਨੇ ਦੇ ਵਰਕ ਦੇਖਦੇ ਆ, ਹਨਾ, ਉਹ ਕੀ ਹੈ? ਮੈਲੀਏਬਲ, ਉਹ ਕੁੱਟਣ ਯੋਗ ਨੇ। ਭਾਵ ਕੁੱਟ-ਕੁੱਟ ਕੇ ਉਹ ਟੁੱਟਿਆ ਨਹੀਂ, ਸੋਨਾ ਟੁੱਟਿਆ ਨਹੀਂ, ਚਾਂਦੀ ਟੁੱਟੀ ਨਹੀਂ, ਪਤਲੀਆਂ ਬਰੀਕ ਬਣ ਗਈਆਂ ਤਾਰਾਂ। ਸੋਨੇ ਦੀ ਤਾਰਾਂ ਬਣਦੀਆਂ, ਸੋਨੇ ਦੀ ਕਢਾਈ ਕੀਤੀ ਜਾਂਦੀ ਹੈ, ਤਾਂਬੇ ਦੀ ਤਾਰਾਂ ਬਣਦੀਆਂ, ਲੋਹੇ ਦੀ ਤਾਰਾਂ ਬਣਦੀਆਂ, ਐਲੂਮੀਨੀਅਮ ਦੀ ਤਾਰਾਂ ਬਣਦੀਆਂ। ਸੋ ਇਹ ਕਿਹੜੇ ਹੈਗੇ ਨੇ? ਡਕਟਾਈਲ, ਠੀਕ ਹੈ ਨਾ। ਸੋ ਖਿੱਚਣ ਤੇ ਤਾਰਾਂ ਬਣਨ ਦੇ ਗੁਣ ਨੂੰ ਉਸ ਪਦਾਰਥ ਦੀ ਖਿੱਚਣ ਯੋਗਤਾ ਕਿਹਾ ਜਾਂਦਾ ਹੈ। ਮਤਲਬ ਇੱਕ ਸਧਾਰਨ ਪੰਜਾਬੀ ਵਿੱਚ ਅਸੀਂ ਇੱਕ ਵਾਕ ਵਿੱਚ ਇੱਦਾਂ ਦੀ ਪਰਿਭਾਸ਼ਾ ਲਿਖ ਸਕਦੇ ਹਾਂ। ਤੇ ਇਹੋ ਜਿਹੇ ਪਦਾਰਥ ਨੂੰ ਖਿੱਚਣ ਯੋਗ ਕਿਹਾ ਜਾਂਦਾ। ਬਸ ਉਹਦਾ ਗੁਣ ਜਿਹੜਾ ਹੈ ਉਹ ਖਿੱਚਣ ਯੋਗਤਾ ਹੋ ਗਈ ਤੇ ਉਹ ਪਦਾਰਥ ਬਣ ਗਿਆ ਖਿੱਚਣ ਯੋਗ। ਠੀਕ ਹੈ। ਕੁੱਟਣ ਤੇ ਪਤਲੀਆਂ ਚਾਦਰਾਂ ਵਿੱਚ ਢਲਣ ਦੇ ਗੁਣ ਨੂੰ ਉਸ ਪਦਾਰਥ ਦੀ ਕੁੱਟਣ ਯੋਗਤਾ ਕਿਹਾ ਜਾਂਦਾ ਹੈ। ਬਸ ਉਹਦੀ ਕੁੱਟਣ ਯੋਗਤਾ ਵੀ ਟੁੱਟੇਗਾ ਨਹੀਂ, ਕੁੱਟੇ ਜਾਣ ਤੇ ਪਤਲੀ ਚਾਦਰ ਦਾ ਰੂਪ ਲੈ ਲਏਗਾ। ਖਿੱਚਾਂਗੇ ਤੇ ਖਿੱਚ ਕੇ ਤਾਰ ਦਾ ਰੂਪ ਲੈ ਲਏਗਾ, ਪਰ ਟੁੱਟੇਗਾ ਨਹੀਂ। ਠੀਕ ਹੈ। ਇਹੋ ਜਿਹੇ ਪਦਾਰਥ ਨੂੰ ਕੁੱਟਣ ਯੋਗ ਕਿਹਾ ਜਾਂਦਾ ਹੈ। ਆਮ ਤੌਰ ਤੇ ਧਾਤਾਂ ਜਿਹੜੀਆਂ ਨੇ, ਲੋਹਾ ਹੋ ਗਿਆ, ਸੋਨਾ, ਚਾਂਦੀ, ਐਲੂਮੀਨੀਅਮ, ਤਾਂਬਾ, ਇਹ ਜਿਹੜੇ ਨੇ ਬੱਚਿਓ, ਇਹ ਖਿੱਚਣ ਯੋਗ, ਡਕਟਾਈਲ ਅਤੇ ਕੁਟੀਣਯੋਗ, ਕੁਟੀਣਯੋਗ, ਠੀਕ ਹੈ ਨਾ, ਮੈਲੀਏਬਲ ਹੁੰਦੀਆਂ ਹਨ। ਧਾਤਾਂ ਜਿਹੜੀਆਂ ਨੇ ਉਹਨਾਂ 'ਚ ਇਹ ਗੁਣ ਹੁੰਦਾ ਹੈ ਤੇ ਇਹਦੀ ਵਰਤੋਂ ਅਸੀਂ ਬੱਚਿਓ ਆਮ ਵਰਤਦੇ ਦੇਖਦੇ ਹਾਂ। ਲੋਹੇ ਦੀ ਚਾਦਰਾਂ ਹੁੰਦੀਆਂ ਨੇ, ਐਲੂਮੀਨੀਅਮ ਦੀ ਚਾਦਰਾਂ ਹੁੰਦੀਆਂ ਨੇ, ਇਹਨਾਂ ਦੀ ਤਾਰਾਂ ਵੀ ਹੁੰਦੀਆਂ ਨੇ, ਤਾਂਬੇ ਦੀ ਤਾਰਾਂ ਵੀ ਹੁੰਦੀਆਂ ਨੇ, ਠੀਕ ਹੈ ਨਾ। ਸੋ ਇਹ ਚੀਜ਼ਾਂ ਦਾ ਸਾਨੂੰ ਪਤਾ ਹੋਣਾ ਚਾਹੀਦਾ। ਸੋ ਪਿਆਰੇ ਵਿਦਿਆਰਥੀਓ, ਐਸੀ ਪੰਜ ਸਵਾਲ ਤੇ ਅਗਲੇ ਵੀਡੀਓ ਵਿੱਚ ਮੇਰੇ ਖਿਆਲ ਹੋਰ ਹੈ ਚੱਲੇਗਾ, ਸ਼ਾਇਦ ਇੱਕ ਜਾਂ ਦੋ ਵੀਡੀਓ ਦੇ ਵਿੱਚ ਸਾਡਾ ਇਹ ਚੈਪਟਰ ਜਿਹੜਾ ਹੈ, ਅਧਿਆਇ ਖਤਮ ਹੋ ਜਾਏਗਾ। ਸੋ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।